Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਬੀਤੇ ਦਿਨ Punjab ਵਿਧਾਨ ਸਭਾ ਦੇ ਵਿੱਚ ਪਾਣੀਆਂ ਦੇ ਮੁੱਦੇ ਤੇ ਖਾਸ ਸੈਸ਼ਨ ਹੋਇਆ। ਸੈਸ਼ਨ ਦੇ ਵਿੱਚ Punjab ਸਰਕਾਰ ਵੱਲੋਂ ਇਸ ਸੰਬੰਧੀ ਮਤਾ ਵੀ ਲਿਆਂਦਾ ਗਿਆ। ਸਾਰੀਆਂ ਸਿਆਸੀ ਪਾਰਟੀਆਂ ਨੇ ਇਸ ਮਤੇ ਦਾ ਸਵਾਗਤ ਕੀਤਾ ਹੈ। ਸਿਆਸੀ ਪਾਰਟੀਆਂ ਦੇ ਆਗੂਆਂ ਤੋਂ ਇਲਾਵਾ ਪੰਜਾਬੀ ਫਿਲਮੀ ਕਲਾਕਾਰ, ਹਾਸਰਸ ਕਲਾਕਾਰ ਬੀਨੂ ਢਿੱਲੋਂ ਵੀ ਇਸ ਕਾਰਵਾਈ ਨੂੰ ਦੇਖਣ ਦੇ ਲਈ ਪਹੁੰਚੇ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਬੀਨੂ ਢਿੱਲੋਂ ਨੇ Punjab ਸਰਕਾਰ ਦੇ ਇਸ ਖਾਸ ਉਪਰਾਲੇ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ Punjab ਸਰਕਾਰ ਨੇ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੇ ਲਈ ਪਾਣੀ ਬਚਾਉਣ ਦਾ ਫੈਸਲਾ ਕੀਤਾ ਹੈ, ਜੋ ਕਿ ਸ਼ਲਾਘਾਯੋਗ ਹੈ। ਇਸ ਮੌਕੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਇੱਕ ਸਵਾਲ ਦਾ ਜਵਾਬ ਦਿੰਦਿਆਂ ਬੀਨੂ ਢਿੱਲੋਂ ਨੇ ਕਿਹਾ ਕਿ ਪਾਕਿਸਤਾਨੀ ਕਲਾਕਾਰ ਇਫਤਿਆਰ ਠਾਕੁਰ ਵੱਲੋਂ ਦਿੱਤਾ ਗਿਆ ਬਿਆਨ ਬੇਹੱਦ ਮੰਦਭਾਗਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਫਤਿਆਰ ਠਾਕੁਰ ਦੇ ਨਾਲ ਕਿਸੇ ਵੀ ਫਿਲਮ ਦੇ ਵਿੱਚ ਕੰਮ ਨਹੀਂ ਕਰਨਗੇ।
ਪਾਣੀ ਲਾਈਫ ਲਾਈਨ ਮੰਨੀ ਜਾਂਦੀ ਹੈ Punjab ਦੀ।
ਤੁਸੀਂ ਆਏ ਹੋ ਅੱਜ ਦਾ ਇਹ ਸਦਨ ਦੇ ਵਿੱਚ ਸਪੈਸ਼ਲੀ ਪਾਣੀਆਂ ਦੇ ਮੁੱਦੇ ਤੇ ਡਿਸਕਸ਼ਨ ਸੀ, ਕੀ ਤੁਸੀਂ ਉਹ ਡਿਸਕਸ਼ਨ ਸੁਣਨ ਦੇ ਲਈ ਆਏ ਸੀ ਜਾਂ ਵੈਸੇ?
ਮੈਂ ਡਿਸਕਸ਼ਨ ਸੁਣਨ ਲਈ ਆਇਆ ਸੀਗਾ। ਬੜਾ ਵੱਡਾ ਸਟੈਂਡ ਹੈ ਜੀ Punjab ਦੇ ਪਾਣੀਆਂ ਦੇ ਉੱਤੇ। ਕਦੋਂ ਕਦੋਂ ਵੀ, ਜਦੋਂ ਜਦੋਂ ਵੀ ਕਬਜ਼ਾ ਕੀਤਾ ਕਿਸੇ ਨੇ, ਤਾਂ ਸਾਰੇ Punjab ਦੇ ਹਿੱਤ ਦੇ ਵਿੱਚ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਖੜੇ ਨੇ ਜੀ, ਸਾਰਾ Punjab ਉਹਨਾਂ ਦੇ ਨਾਲ ਹੈ ਤੇ ਬਹੁਤ ਵਧੀਆ ਫੈਸਲਾ ਅੱਜ ਸਦਨ ਦੇ ਵਿੱਚ ਹੋਇਆ, ਬਹੁਤ ਵਧੀਆ ਲੱਗਿਆ।
ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪਾਣੀ Punjab ਦੀ ਲਾਈਫ ਲਾਈਨ ਮੰਨਿਆ ਜਾਂਦਾ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਇਸ ਪਾਣੀ ਦੀ ਹੁਣ ਸਾਂਭ ਸੰਭਾਲ ਨਾ ਹੋਈ ਤੇ Punjab ਰੇਗਿਸਤਾਨ ਛੇਤੀ ਬਣ ਜਾਏਗਾ।
ਡੈਫੀਨੇਟਲੀ ਡੈਫੀਨੇਟਲੀ ਜੀ, ਬਿਲਕੁਲ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜਿਵੇਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੇ ਸਾਡੇ ਕੋਲ ਪਾਣੀ ਉਹ ਖਤਮ ਹੋ ਗਿਆ ਫਿਰ ਸਾਡੇ ਆਉਣ ਵਾਲੀਆਂ ਨਸਲਾਂ ਲਈ ਬੜਾ ਔਖਾ ਹੋਊਗਾ ਨਾ। ਜਿਵੇਂ ਪੁਰਾਣੇ ਫੈਸਲੇ ਹੁੰਦੇ ਆਏ ਨੇ, ਜਿਵੇਂ ਅੱਜ ਸਦਨ ਦੇ ਵਿੱਚ ਸੁਣਿਆ ਕਈ ਪਾਰਟੀਆਂ ਨੇ ਮਾਫੀਆਂ ਵੀ ਮੰਗੀਆਂ ਨੇ, ਹਨਾ, ਤਾਂ ਉਸ ਤਰੀਕੇ ਨਾਲ ਲੱਗਿਆ ਵੀ ਹਾਂ, ਪੁਰਾਣੀਆਂ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਸੁਧਾਰਨ ਲਈ ਇਹ ਬੜਾ ਵੱਡਾ ਮੌਕਾ ਸੀਗਾ। ਉਸ ਹਿਸਾਬ ਨਾਲ ਸਾਡੇ ਆਪੋਜੀਸ਼ਨ ਨੇ ਵੀ, ਦੂਜੇ ਸਾਰੀਆਂ ਪਾਰਟੀਆਂ ਨੇ ਮਿਲ ਕੇ ਇੱਕ ਇਸ ਮੁੱਦੇ ਦੇ ਉੱਤੇ ਹਾਮੀ ਭਰੀ ਹੈ ਵੀ ਹਾਂ, Punjab ਦਾ ਪਾਣੀ ਅਸੀਂ ਕਿਸੇ ਪਾਸੇ ਨਹੀਂ ਜਾਣ ਦੇਵਾਂਗੇ। ਬੜਾ ਵਧੀਆ ਲੱਗਿਆ ਜੀ।
Punjab ਸਰਕਾਰ ਦੀ ਅੱਜ ਦੀ ਜਿਹੜੀ ਮੁੱਖ ਮੰਤਰੀ ਦੀ ਸਪੀਚ ਰਹੀ ਹੈ ਜਾਂ ਉਹਨਾਂ ਦਾ ਜਿਹੜਾ ਪਾਣੀਆਂ ਨੂੰ ਲੈ ਕੇ ਜਿਹੜੀ ਸੰਜੀਦਗੀ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਹੈ ਕਿ ਪਾਣੀਆਂ ਦੇ ਮਸਲੇ ਤੇ ਜਿਹੜਾ ਸਟੈਂਡ ਲਿੱਤਾ ਇਸ ਵਾਰ ਸਰਕਾਰ ਨੇ, ਉਹ ਸਹੀ ਸਟੈਂਡ ਹੈ? ਇਸ ਦੇ ਨਾਲ ਸਾਡੀ ਕਿਸਾਨੀ ਬਚ ਪਾਊਗੀ?
200% ਇਹ ਪਹਿਲਾਂ ਲੈਣਾ ਚਾਹੀਦਾ ਸੀ, ਬਹੁਤ ਵਧੀਆ ਗੱਲ ਹੈ ਜੀ। ਪਰ ਹੁਣ ਇਹਨਾਂ ਨੇ ਸਟੈਂਡ ਲਿਆ, ਜਿਵੇਂ ਉਹਨਾਂ ਨੇ ਦੱਸਿਆ ਵੀ 400 ਜਿਹੜਾ ਪਹਿਲਾਂ ਲੈ ਚੁੱਕੇ ਨੇ, ਹਨਾ, ਸਾਡੇ ਤੋਂ, ਹਾਂ, 4000 ਜਿਹੜਾ ਉਹ ਲੈ ਕੇ ਉਹ ਪਹਿਲਾਂ ਲੈ ਚੁੱਕੇ, 20 ਮਈ ਨੂੰ ਫਿਰ ਦੁਬਾਰਾ ਮਿਲ ਜਾਣਾ ਜਿਹੜਾ ਹੈਗਾ ਸਿਸਟਮ, ਹੈ ਨਾ ਜੀ।
4000।
ਤਾਂ ਉਹ ਸਾਰਾ ਮੁੱਦਾ ਸੁਣਿਆ ਤੇ ਪਰ ਬਹੁਤ ਵਧੀਆ ਲੱਗਿਆ ਜੀ ਵੀ ਸਟੈਂਡ ਸਾਨੂੰ ਲੈਣਾ ਚਾਹੀਦਾ, ਸਾਡਾ ਪਾਣੀ ਹੈ ਜਿਹੜਾ Punjab ਦਾ, Punjab ਨੂੰ ਮਿਲਣਾ ਚਾਹੀਦਾ, Punjab ਦੇ ਕਿਸਾਨਾਂ।
ਬੀਨੂ ਜੀ, ਇੱਕ ਪਾਸੇ ਦੇਸ਼ ਦੀ ਲੜਾਈ ਚੱਲ ਰਹੀ ਹੈ,
ਜਦੋਂ ਦੇਸ਼ ਦੇ ਹਿੱਤ ਵਿੱਚ ਕੋਈ ਠਾਕੁਰ ਸਾਹਿਬ ਬਾਰੇ ਬੋਲੇ, ਉਹਨਾਂ ਨੇ ਬੋਲਿਆ, ਮੈਂ ਉਹਦੀ ਨਿੰਦਾ ਕਰਦਾ, ਉਹ ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ। ਔਰ ਡੈਫੀਨੇਟਲੀ ਅਸੀਂ ਜਿਹੜਾ ਐ ਬੋਲਣ ਵਾਲਾ ਉਹਨੂੰ ਕਦੇ ਉਹਦੇ ਨਾਲ ਕੰਮ ਨਹੀਂ ਕਰਾਂਗੇ, ਜ਼ਿੰਦਗੀ 'ਚ ਕੰਮ ਨਹੀਂ ਕਰਾਂਗੇ।
ਲੇਕਿਨ ਅੱਜ ਵੀ ਕਈ ਪਾਈਪਲਾਈਨ ਦੇ ਵਿੱਚ ਪ੍ਰੋਜੈਕਟ ਚੱਲ ਰਹੇ ਨੇ ਪੰਜਾਬੀ ਕਲਾਕਾਰਾਂ ਦੇ, ਉਹਨਾਂ ਦੇ ਨਾਲ
ਆਉਣ ਵਾਲੇ ਸਮੇਂ 'ਚ ਇਹੋ ਜਿਹਾ ਕੁਝ ਹੋਏਗਾ ਕਿ ਹਾਂ ਓਬਵੀਅਸਲੀ ਪ੍ਰੋਜੈਕਟ ਚੱਲ ਰਹੇ ਹੈ।
ਪਰ ਉਹ ਨਹੀਂ ਆਉਣਗੇ ਜੀ, ਉਹ ਤੁਸੀਂ ਦੇਖੋਗੇ ਉਹ ਨਹੀਂ ਆਉਣਗੇ, ਬਿਲਕੁਲ Punjab ਦੇ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ।
ਨਹੀਂ।
ਕਿਉਂਕਿ ਦੇਖੋ, ਦੇਸ਼ ਦੇ ਜਿਹੜਾ ਦੇਸ਼ ਵਿਰੋਧੀ ਹੈ ਜੀ, ਉਹ ਸਾਡਾ ਆਪਦਾ ਵਿਰੋਧੀ ਹੈ। ਜਿਹੜਾ ਦੇਸ਼ ਦੇ ਵਿਰੋਧ ਦੇ ਵਿੱਚ ਗੱਲ ਕਰਦਾ, ਤਾਂ ਮੈਂ ਨਹੀਂ ਸਮਝਦਾ ਆਪਣੇ ਦੇਸ਼ ਦੇ ਵਿੱਚ ਉਹਦੀ ਫਿਲਮ ਜਾਂ ਉਹਨੂੰ ਅਦਾਕਾਰੀ ਕਰਨ ਦੇਣੀ ਚਾਹੀਦੀ ਹੈ ਜੀ।
ਯਾਨੀ ਇਹ ਮੰਨ ਸਕਦੇ ਹਾਂ ਕਿ ਬੀਨੂ ਢਿੱਲੋਂ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰ੍ਹਾਂ ਦੇ ਕਲਾਕਾਰਾਂ ਦੇ ਨਾਲ ਕੋਈ ਫਿਲਮ ਨਹੀਂ ਕਰੇਗਾ।
ਮੈਂ ਨਹੀਂ, ਮੇਰੀ ਗਰੰਟੀ ਹੈ, ਮੈਂ ਤਾਂ ਨਹੀਂ ਕਰੂੰਗਾ ਜੀ, ਹਨਾ, ਜਿਹੜਾ ਸਾਡੇ ਦੇਸ਼ ਨੂੰ ਨਹੀਂ।
ਵੈਸੇ ਹੋਰ ਪ੍ਰੋਡਕਸ਼ਨ ਹਾਊਸ ਨੂੰ ਵੀ ਕਹੋਗੇ ਜਿਹੜੇ ਪੰਜਾਬੀ ਪ੍ਰੋਡਕਸ਼ਨ ਹਾਊਸ ਨੇ,
ਡੈਫੀਨੇਟਲੀ ਮੇਰੇ ਖਿਆਲ ਜਿਹੜੇ ਸਿਆਣੇ ਹੋਣਗੇ ਨਹੀਂ ਕਰਨਗੇ। ਜਿਹੜਾ ਆਪਣੇ ਜਿਵੇਂ ਆਪਣੇ ਘਰ ਨੂੰ, ਜਿਹੜੇ ਘਰ 'ਚ ਰਹਿੰਦੇ, ਜਿਹੜਾ ਉਹ ਘਰ ਦੇ ਹਿੱਤ ਦੇ ਵਿੱਚ ਨਹੀਂ ਬੋਲਦਾ, ਤਾਂ ਮੇਰੇ ਹਿਸਾਬ ਨਾਲ ਨਹੀਂ ਕਰਨੀ ਚਾਹੀਦੀ।
ਕਿਉਂਕਿ ਬੀਨੂ ਜੀ, ਅਕਸਰ ਇਹ ਹੁੰਦਾ ਹੈ ਕਿ ਜਿਹੜੇ
ਠੀਕ।